ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਕਲਾ 'ਚ ਰੱਖੇ।
ਤੇ ਅੱਜ ਅਸੀਂ ਸੁਣਨ ਜਾ ਰਹੇ ਹਾਂ ਰੰਧਾਵਾ ਬ੍ਰਦਰਸ ਨੂੰ, ਰਮੀ ਰੰਧਾਵਾ ਤੇ ਪ੍ਰਿੰਸ
ਪ੍ਰਿੰਸ
ਪ੍ਰਿੰਸ ਰੰਧਾਵਾ।
ਰੰਧਾਵਾ। ਜਿਵੇਂ ਕਿ ਆਪਾਂ ਇਹਨਾਂ ਦੀ ਕੱਲ ਵੀ ਇੱਕ ਪਰਫਾਰਮੈਂਸ ਦੇਖੀ ਹੈ ਤੇ ਬਹੁਤ ਵਧੀਆ ਗੱਲਾਂ ਕਰਦੀਆਂ ਨੇ, ਮਤਲਬ ਹਾਂਜੀ,
ਉਹ ਸੀ ਮਾਂ ਪਿਓ ਦੇ ਬਾਰੇ ਤੇ ਅੱਜ ਦਾ ਜਿਹੜਾ ਇਹਨਾਂ ਦਾ ਗੀਤ ਹੈ ਉਹ ਹੈ ਆਪਣਾ ਪਤੀ।
ਆਪਣਾ ਪਤੀ।
ਠੀਕ ਹੈ, ਤੇ ਬੜੀਆਂ ਵਧੀਆ ਗੱਲਾਂ ਹੋਣਗੀਆਂ ਕੱਲ ਤੇ ਸਾਨੂੰ ਬਹੁਤ ਵਧੀਆ ਲੱਗਾ ਗੱਲਾਂ ਸੁਣ ਕੇ। ਅੱਜ ਦੀ ਸੁਣਦੇ ਹਾਂ ਤੇ ਫਿਰ ਆਪਾਂ ਵੇਖਦੇ ਹਾਂ, ਵਿਚਾਰ ਕਰਦੇ ਹਾਂ ਐਂਡ ਤੇ ਸਾਂਝੇ।
ਦੋ ਹਜ਼ਾਰ ਇੱਕੀ ਦੀ ਪਰਫਾਰਮੈਂਸ ਹੈ ਇਹਨਾਂ ਦੀ।
ਤੇ ਕੱਲ ਵਾਲੀ ਵੀਡੀਓ ਦੇ ਵਿੱਚ ਥੋੜਾ ਜਿਹਾ ਆਪਣਾ ਇਸ਼ੂ ਆ ਰਿਹਾ ਕਿ ਉਹ ਜਿਹੜੇ ਵੀਵਰਸ ਮਤਲਬ ਕਿ ਉਹ ਇੰਗਲਿਸ਼ ਹੋ ਗਈ ਹੈ ਥੋੜੀ ਜਿਹੀ ਉਹਦੀ ਆਡੀਓ ਟਰੈਕ, ਤੇ ਉਹ ਸੈਟਿੰਗ 'ਚ ਜਾ ਕੇ ਜਿਹੜਾ ਨਾ ਉਹ ਚੇਂਜ ਕਰਕੇ ਪੰਜਾਬੀ 'ਚ ਜਾ ਕੇ ਆਪਣਾ ਦੇਖ ਸਕਦੇ ਨੇ।
ਨਹੀਂ, ਆਪਣੀ ਉਸ ਵੀਡੀਓ ਤੇ ਨਹੀਂ, ਆਪਣੀ ਮੋਸਟਲੀ ਵੀਡੀਓ ਤੇ ਅਹ, ਆਪਣਾ YouTube ਥੋੜੀ ਜਿਹੀ ਸੈਟਿੰਗ ਨੂੰ ਚੇਂਜ ਕਰਦੇ ਪਏ ਨੇ, ਜਿਹਦੇ ਵਿੱਚ ਆਪਣਾ ਡਬਿੰਗ ਜਿਹੜੀ ਨਾ ਉਹ ਇੰਗਲਿਸ਼ ਹੋ ਜਾਂਦੀ ਹੈ, ਆਵਾਜ਼ ਸਾਡੀ ਜਿਹੜੀ ਉਹ ਇੰਗਲਿਸ਼ 'ਚ ਆਉਣ ਲੱਗ ਜਾਂਦੀ ਹੈ।
ਹੂੰ
ਤੇ ਉਹ ਜਿਹੜੇ ਸਾਡੇ ਵਿਊਵਰਸ ਕੋਲ ਇੰਗਲਿਸ਼ 'ਚ ਆਵਾਜ਼ ਆਉਂਦੀ ਹੈ ਤੇ ਉਹਦੇ ਆਡੀਓ ਟਰੈਕ ਜਿਹੜਾ ਹੈ ਨਾ, ਸੈਟਿੰਗ 'ਚ ਜਾ ਕੇ ਆਡੀਓ ਟਰੈਕ ਨੂੰ ਤੁਸੀਂ ਜਿਹੜਾ ਪੰਜਾਬੀ ਦੁਬਾਰਾ ਕਰ ਲਵੋ, ਉਹ ਪੁਰਾਣੀਆਂ ਵੀਡੀਓ ਸਾਡੀਆਂ ਪੰਜਾਬੀ ਦੇ ਵਿੱਚ ਕਨਵਰਟ ਹੋ ਜਾਣਗੀਆਂ। ਤੇ ਉਹਨੂੰ ਸੈਟਿੰਗ ਨੂੰ ਅਸੀਂ ਹੁਣ ਪ੍ਰੋਪਰਲੀ ਚੇਂਜ ਕਰ ਲਿਆ, ਹੁਣ ਸਾਡੀਆਂ ਵੀਡੀਓ ਸਾਰੀਆਂ ਪੰਜਾਬੀ ਦੇ ਵਿੱਚ ਹੀ ਆਇਆ ਕਰਨਗੀਆਂ।
ਸੋ ਲਓ ਜੀ, ਹੁਣ ਪੰਜਾਬ ਦੇ ਲੋਕ ਤੱਥ, ਸਾਡੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਗੱਲਾਂ, ਉਹਨਾਂ ਦੇ ਕੱਢੇ ਹੋਏ ਅਰਕ, ਜੋ ਹੁੰਦੇ ਤਾਂ ਸੱਚ ਪਹਿਲੋਂ ਵੀ ਆਏ ਨੇ, ਹੁਣ ਦੁਨੀਆਦਾਰੀ ਨੂੰ ਕੁਝ ਜ਼ਿਆਦਾ ਲਿਖਣ ਜਾਂ ਦਿਖਣ ਲੱਗ ਗਏ ਨੇ। ਕਿਉਂ? ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਸੋ ਲਓ ਜੀ, ਇਹ ਲੋਕ ਤੱਥ ਕੀ ਕਹਿੰਦਾ ਹੈ?
ਹਾਂਜੀ,
ਬਿਲਕੁਲ ਨਵੀਂ ਗੱਲ, ਪਹਿਲੀ ਵਾਰੀ ਇਹ ਕੁਝ ਗੀਤ ਇਸ ਸਟੇਜ ਉੱਤੇ ਪਰਫਾਰਮੈਂਸ ਕਰਾਂਗੇ, ਜ਼ਿਆਦਾਤਰ ਨਵੇਂ। ਸੋ ਸਾਰਿਆਂ ਨੇ ਗੌਰ ਨਾਲ ਸੁਣਨਾ ਹੈ ਕੀ ਕਹਿੰਦਾ ਹੈ।
ਸੋ ਸਿਆਣੇ ਕਹਿੰਦੇ ਨੇ ਕਿ ਜੈਸਾ ਵੱਢਾਂਗੇ, ਜੈਸਾ ਬੀਜਾਂਗੇ ਔਰ ਐਸਾ ਹੀ ਵੱਢ ਲਾਂਗੇ, ਕਿਉਂਕਿ ਤੁਹਾਡੇ ਕਰਮਾਂ ਦਾ ਹਿਸਾਬ ਹੋਣਾ ਹੈ।
ਇਹ ਗੱਲ ਵੀ ਗੱਲ ਕੀਤੀ ਸੀ ਉਹਨਾਂ ਨੇ।
ਜਿੱਦਾਂ ਦੇ ਕਰਮ ਕਰੋਗੇ ਉਦਾਂ ਦਾ ਤੁਸੀਂ ਪਾਲੋਗੇ।
ਕਰਮਾਂ ਦਾ ਹਿਸਾਬ ਹੋਣਾ ਹੀ ਹੋਣਾ, ਇੱਥੇ ਨਹੀਂ ਤੇ ਅਗਲੇ ਜਹਾਨ।
ਸੋ ਇਸ ਕਰਕੇ ਚੰਗੇ ਕਰਮ ਕਰਿਆ ਕਰੋ, ਚੰਗੀਆਂ ਗੱਲਾਂ ਕਰਿਆ ਕਰੋ, ਪ੍ਰਮਾਤਮਾ ਦਾ ਨਾਮ ਲਿਆ ਕਰੋ, ਜਿਹੜੀ ਸਾਡੀ ਜ਼ਿੰਦਗੀ ਵਿੱਚ ਕੰਮ ਆਉਣਾ ਹੈ। ਸੋ ਸੁਣਿਓ ਕੀ ਕਹਿੰਦਾ ਹੈ ਸੱਚ।
ਸੋ ਗੌਰ ਨਾਲ ਕੀ ਕਹਿੰਦਾ ਹੈ? ਜਿਹੜਾ ਸੱਚ ਬਣਦਾ ਹੈ ਜਾਂ ਚੀਜ਼ਾਂ ਹੁੰਦੀਆਂ ਨੇ ਹਮੇਸ਼ਾ ਇੱਕ ਲਈ ਜਿਹੜੇ ਕਰਦੇ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇਹ ਸਿਰਫ ਉਹ ਕਹੀ ਦੀਆਂ ਤਾਂ ਨੇ ਕਿ ਦੂਜੇ ਵੀ ਸਮਝ ਜਾਣ ਜਿਹੜੇ ਕਰਦੇ ਨੇ। ਕਹਿੰਦਾ ਹੈ, ਬਾਕੀ ਇਹ ਕਲਯੁੱਗ ਦੀਆਂ ਸੱਚੀਆਂ ਗੱਲਾਂ ਨੇ, ਹੋ ਵੀ ਰਹੀਆਂ, ਤੁਸੀਂ ਕਿਹੜੇ ਬੱਚੇ ਹੋ, ਜਾਣਦੇ ਹੋ ਸਭ ਕੁਝ। ਕਹਿੰਦਾ ਹੈ, ਹੋ ਪਤੀ ਆਪਣਾ ਛੱਡੀ ਫਿਰਦੀ ਓਏ, ਲੰਡੂ ਪਿੱਛੇ ਲੱਗੀ ਫਿਰਦੀ, ਪਿੱਛੇ ਲੱਗੀ।
ਹੂੰ
ਉਹ ਪਹਿਲੇ ਨਾਲ ਤਰੀਕਾਂ ਪੈਂਦੀਆਂ ਓਏ, ਦੂਜਾ ਵਿਆਹ ਕਰਵਾਈ ਫਿਰਦੀ।
ਹੋ ਪਤੀ ਆਪਣਾ ਛੱਡੀ ਫਿਰਦੀ ਓਏ, ਲੰਡੂ ਪਿੱਛੇ ਲੱਗੀ ਫਿਰਦੀ।
ਉਹ ਪਹਿਲੇ ਨਾਲ ਤਰੀਕਾਂ ਪੈਂਦੀਆਂ ਓਏ, ਦੂਜਾ ਵਿਆਹ ਕਰਵਾਈ ਫਿਰਦੀ।
ਹੋ ਪਹਿਲੇ ਨਾਲ ਤਰੀਕਾਂ ਪੈਂਦੀਆਂ ਓਏ, ਦੂਜਾ ਵਿਆਹ ਕਰਵਾਇਆ ਏ।
ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਅਗਲੀ ਗੱਲ ਗੌਰ ਨਾਲ ਸੁਣਿਓ। ਸਾਡੇ ਮਾਲਵਾ ਟੀਵੀ ਵਾਲੇ, ਹੋਰ ਬਾਬਾ ਜੀ ਠੀਕ ਠਾਕ ਹੋ? ਬੜੇ ਵਧੀਆ ਵੀਰ ਸਾਡੇ, ਬੜਾ ਪਿਆਰ ਕਰਦੇ ਨੇ ਸਾਨੂੰ, ਤਰਸੇਮ ਵੀਰ। ਸੋ ਅਗਲੇ ਬੋਲ ਕੀ ਕਹਿੰਦੇ ਨੇ? ਹੋ ਤੇਰਾਂ ਸਾਲ ਹੈ ਉਮਰ ਕੁੜੀ ਦੀ, ਅੱਠਵੀਂ ਦੇ ਵਿੱਚ ਪੜ੍ਹਦੀ ਆ, ਅੱਠਵੀਂ ਦੇ ਵਿੱਚ ਪੜ੍ਹਦੀ ਆ।
ਧੀ ਗਲੀ ਵਿੱਚ ਧਿਆਨ ਰੱਖੇ, ਮਾਂ ਫੋਨ ਤੇ ਗੱਲਾਂ ਕਰਦੀ ਆ, ਤੇ ਗੱਲਾਂ ਕਰਦੀ ਆ।
ਇਸ ਗੱਲ ਦਾ ਨਿਚੋੜ ਅੱਗੇ ਨਿਕਲਣਾ ਹੈ। ਹੋ ਤੇਰਾਂ ਸਾਲ ਹੈ ਉਮਰ ਕੁੜੀ ਦੀ, ਅੱਠਵੀਂ ਦੇ ਵਿੱਚ ਪੜ੍ਹਦੀ ਆ।
ਉਹ ਧੀ ਗਲੀ ਵਿੱਚ ਧਿਆਨ ਰੱਖੇ, ਮਾਂ ਫੋਨ ਤੇ ਗੱਲਾਂ ਕਰਦੀ ਆ।
ਹੋ ਤੂੰ ਨੀ ਆਪਣੇ ਪਿਓ ਨੂੰ ਦੱਸਣਾ, ਓਏ ਧੀ ਨੂੰ ਗੱਲ ਸਮਝਾਈ ਆ, ਗੱਲ ਸਮਝਾਈ ਆ।
ਉਹ ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਆ।
ਦੇ ਬਸ ਦੋਸਤੋ, ਨਹੀਂ ਕਿਸੇ ਦੇ ਬਸ ਦੋਸਤੋ, ਸੱਚੀ
ਸੱਚੀ ਕਲਯੁਗ ਆਇਆ ਆ।
ਅੱਗੇ ਕਹਿੰਦਾ ਹੈ, ਮੈਂ ਇੱਕ ਗੱਲ ਹਮੇਸ਼ਾ ਕਰਦਾ ਹੁੰਨਾ ਕਿ ਇਨਸਾਨ ਦੀ ਉਮਰ ਵੱਡੀ ਹੋ ਜਾਣ ਨਾਲ ਕਦੇ ਸਿਆਣਾ ਨਹੀਂ ਹੁੰਦਾ, ਦਾੜ੍ਹੀ ਚਿੱਟੀ ਆਉਣ ਦੇ ਨਾਲ ਕਦੇ ਸਿਆਣਾ ਨਹੀਂ ਹੁੰਦਾ। ਇਨਸਾਨ ਆਪਣੇ ਕੰਮਾਂ ਨਾਲ ਸਿਆਣਾ ਹੁੰਦਾ, ਉਹ ਚਾਹੇ ਬੱਚਾ ਕਿਉਂ ਨਾ ਹੋਵੇ, ਉਹ ਚੀਜ਼ ਸਿਆਣਪ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅਗਲੀ ਗੱਲ ਕੀ ਕਹਿੰਦੀ ਹੈ? ਸੱਠ ਸਾਲ ਹੈ ਉਮਰ ਬੁੱਢੀ ਦੀ, ਲੋਕੀ ਕਹਿਣ ਸਿਆਣੀ ਐ।
ਸਿਆਣੀ ਆ,
ਮੁੰਡੇ ਕੁੜੀ ਦੀਆਂ ਕੁੰਡੀਆਂ ਅੜਾਉਂਦੀ, ਬਾਹਲੀ ਖਸਮਾਂ ਖਾਣੀ ਐ।
ਖਸਮਾਂ ਖਾਣੀ ਐ।
ਸੱਠ ਸਾਲ ਹੈ ਉਮਰ ਬੁੱਢੀ ਦੀ, ਲੋਕੀ ਕਹਿਣ ਸਿਆਣੀ ਐ।
ਉਹ ਮੁੰਡੇ ਕੁੜੀ ਦੀਆਂ ਕੁੰਡੀਆਂ ਅੜਾਉਂਦੀ, ਬਾਹਲੀ ਖਸਮਾਂ ਖਾਣੀ ਐ।
ਉਹ ਦੋ ਪਾਸਿਓਂ ਪੈਸੇ ਖਾਂਦੀ, ਓਏ ਆਪਣਾ ਖਾਣ ਬਣਾਇਆ ਏ, ਖਾਣ ਬਣਾਇਆ ਏ।
ਕੀ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਦੋਸਤੋ, ਸੱਚੀ ਓਏ ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਕਿਉਂਕਿ ਜਿਹੜੀਆਂ ਸਾਡੀਆਂ ਗੱਲਾਂ ਹੁੰਦੀਆਂ ਨੇ ਇਹ ਸਿੱਧੀਆਂ। ਸਿਆਣੇ ਕਹਿੰਦੇ ਨੇ ਸੱਚ ਬੜਾ ਕੌੜਾ ਹੁੰਦਾ, ਪਰ ਸੀਨੇ ਜਰ ਲੈਣਾ ਚਾਹੀਦਾ, ਸਾਡੀ ਜ਼ਿੰਦਗੀ 'ਚ ਸਾਡੇ ਅੱਗੇ ਵਧਣ ਦੇ ਕੰਮ ਆਉਂਦਾ ਹੈ, ਕਿਉਂਕਿ ਸਾਡੀਆਂ ਗੱਲਾਂ ਇਹ ਉਹ ਤੀਰ ਹੈ ਜਿਹਨੂੰ ਜ਼ਹਿਰ ਦੀ ਪੁੱਠ ਦਿੱਤੀ ਗਈ ਹੈ। ਸੋ ਬੰਦਾ ਸੁਣਨ ਵਾਲਾ ਹੋਣਾ ਚਾਹੀਦਾ ਹੈ। ਅਸੀਂ ਤੇ ਸੁਣਾਉਣ ਨੂੰ ਤਿਆਰ ਹੀ ਰਹਿੰਦੇ ਹਾਂ ਚੌਵੀ ਘੰਟੇ। ਸੋ ਸੁਣਿਓ ਅਗਲੀਆਂ ਗੱਲਾਂ ਕੀ ਹੈ।
ਅੱਜ ਕੱਲ੍ਹ ਦੁਨੀਆਦਾਰੀ 'ਚ ਸਿਦਕ ਨਹੀਂ ਰਹਿ ਗਿਆ, ਕਿੱਥੇ ਥਾਂ ਕਿਸੇ ਨੂੰ ਠਹਿਰਾਵ ਨਹੀਂ। ਬੰਦਾ ਕਹਿੰਦਾ ਮੈਂ ਹੋਰ ਕਿਤੇ ਜਾਵਾਂ, ਜਨਾਨੀ ਕਹਿੰਦੀ ਮੈਂ ਹੋਰ ਕਿਤੇ ਜਾਵਾਂ। ਕਲਯੁੱਗ ਦੀਆਂ ਇਹ ਚੀਜ਼ਾਂ ਨੇ। ਇਹ ਆਉਣ ਵਾਲਾ ਸਮਾਂ ਬਾਬੇ ਨਾਨਕ ਨੇ ਪਹਿਲਾਂ ਦੱਸ ਦਿੱਤਾ ਸੀ ਪੰਜਾਬੀਆਂ ਨੂੰ, ਪਰ ਪੰਜਾਬੀਆਂ ਨੇ ਕਦੇ ਗੁਰੂ ਮਹਾਰਾਜ ਨੂੰ ਪੜ੍ਹਿਆ ਹੀ ਨਹੀਂ, ਸਮਝ ਕੀ ਆਵੇ। ਕਹਿੰਦਾ ਹੈ, ਹੋ ਮੈਂ ਤੇਰੇ ਬਿਨ ਰਹਿ ਨਹੀਂ ਸਕਦੀ, ਓਏ ਘਰ ਵਾਲੇ ਨੂੰ ਕਹਿੰਦੀ ਐ, ਘਰ ਵਾਲੇ
ਉਹ ਨਸ਼ੇ ਵਾਲੀਆਂ ਦੇ ਗੋਲੀਆਂ ਵੇ ਯਾ ਯਾਰ ਨਾਲ ਪੈਂਦੀ ਐ।
ਐਡਾ ਕੌੜਾ ਸੱਚ ਨਹੀਂ ਕਰਦਾ ਕੋਈ, ਨਹੀਂ ਬੋਲਦਾ, ਕਿਉਂਕਿ ਸਾਰਿਆਂ ਨੂੰ ਪੈਸੇ ਦੇ ਨਾਲ ਹੈ। ਨੰਗ ਮੰਗ ਵਿਖਾ ਕੇ ਪੈਸਾ ਇਕੱਠਾ ਕਰਨਾ ਹੈ, ਦੁਨੀਆ ਢੱਠੇ ਖੂਹ 'ਚ ਜਾਵੇ। ਤੇ ਪਰ ਅਸੀਂ ਵੀ ਬੜੇ ਬੇਸ਼ਰਮ ਹੋ ਗਏ ਹਾਂ, ਅਸੀਂ ਵੀ ਉਹਨਾਂ ਨੂੰ ਸੁਣਦੇ ਹਾਂ। ਹੁਣ ਕਈਆਂ ਨੇ ਸਾਡੀਆਂ ਗੱਲਾਂ ਵੀ ਸੁਣ ਕੇ ਜਾ ਕੇ ਉਹਨਾਂ ਦੇ ਗੀਤ ਲਾ ਕੇ ਟਰੈਕਟਰ ਤੇ ਤੁਰੇ ਫਿਰਨਾ ਹੈ। ਦੱਸੋ ਹੁਣ ਅਸੀਂ ਕੀ ਕਰ ਲਈਏ? ਕੱਲੇ ਕੱਲੇ ਦੇ ਘਰ ਜਾਣ ਤੇ ਰਹੇ ਕਿ ਭਾਈ ਨਾ ਇਦਾਂ ਕਰੋ, ਮਰਜ਼ੀ ਹੈ ਆਪੋ ਆਪਣੀ। ਸਮਾਜ 'ਚ ਹਰ ਚੀਜ਼ਾਂ ਮਿਲਦੀਆਂ ਨੇ, ਜ਼ਹਿਰ ਵੀ ਮਿਲਦਾ ਇੱਥੇ, ਸ਼ਹਿਦ ਵੀ ਮਿਲਦਾ ਹੈ, ਕਿ ਖਾਣਾ ਕੀ ਹੈ ਤੇ ਇਨਸਾਨ ਤੇ ਡਿਪੈਂਡ ਕਰਦਾ। ਅੱਗੇ ਕਹਿੰਦਾ ਹੈ, ਹੋ ਮੈਂ ਤੇਰੇ ਬਿਨ ਰਹਿ ਨਹੀਂ ਸਕਦੀ, ਓਏ ਘਰ ਵਾਲੇ ਨੂੰ ਕਹਿੰਦੀ ਐ।
ਉਹ ਨਸ਼ੇ ਵਾਲੀਆਂ ਦੇ ਗੋਲੀਆਂ ਵੇ ਜਾ ਯਾਰ ਨਾਲ ਪੈਂਦੀ ਐ।
ਓ ਸਾਰੀ ਰਾਤ ਅੱਖ ਨਹੀਂ ਖੁੱਲਦੀ, ਓਏ ਭਰ ਕੇ ਪੈਗ ਪਿਆਇਆ ਏ।
ਹਾਏ ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ ਕਲਯੁਗ ਆਇਆ ਏ।
ਨਹੀਂ ਕਿਸੇ ਦੇ ਵੱਸ ਦੋਸਤੋ, ਸੱਚੀ
ਕਲਯੁਗ ਆਇਆ ਏ।
ਹੁਣ ਅੱਗੇ ਗੱਲ ਯਾਰੀਆਂ ਦੀ, ਜਿਹੜੇ ਕਹਿੰਦੇ ਨੇ ਤੇਰੇ ਨਾਲ ਖੜੇ ਆ ਕੋਈ ਨਹੀਂ ਚੱਲੀ ਚੱਲ, ਅਸਲ 'ਚ ਗੱਲ ਅੰਦਰੋਂ ਹੋਰ ਹੁੰਦੀ ਹੈ, ਨਿਗਾਹ ਭੈਣ ਤੇ ਜਾਂ ਮਾਂ ਤੇ ਹੁੰਦੀ ਹੈ, ਯਾਰੀ ਤੇ ਨਹੀਂ। ਸੱਚੀਆਂ ਯਾਰੀਆਂ ਬੜੇ ਚਿਰ ਦੀਆਂ ਖਤਮ ਹੋ ਚੁੱਕੀਆਂ, ਕਈ ਪੀੜ੍ਹੀਆਂ ਪਹਿਲੋਂ। ਹੁਣ ਤਾਂ ਸਿਰਫ ਜਿਹਦਾ ਚੱਲਦਾ ਜਿੱਦਾਂ ਚਲਾਈ ਜਾਂਦਾ।
ਅੱਗੇ ਕਹਿੰਦਾ ਓਏ ਅੱਜ ਕੱਲ੍ਹ ਲੋਕੀ ਸੱਚੀ ਮੁੱਚੀ ਬਾਹਲਾ ਫਾਇਦਾ ਖੱਟਦੇ ਨੇ, ਬਾਹਲਾ ਫਾਇਦਾ ਖੱਟ।
ਉਹ ਜਿਹਦੀ ਹੋਵੇ ਔਰਤ ਸੋਹਣੀ ਵੇ ਯਾਰੀ ਉਹਦੇ ਨਾਲ ਰੱਖਦੇ ਨੇ।
ਜੇ ਗੱਲਾਂ ਸੱਚੀਆਂ ਲੱਗਦੀਆਂ ਤਾਂ ਖਿੱਚ ਕੇ ਤਾੜੀ ਮਾਰ ਦਿਆ ਕਰੋ। ਇਹ ਸਿਆਲ ਹੈ, ਗਰਮੀ ਨਹੀਂ, ਮੁੜਕਾ ਨਹੀਂ ਆਉਂਦਾ ਅੱਜ ਕੱਲ੍ਹ ਹੱਥਾਂ ਨੂੰ। ਓਏ ਅੱਜ ਕੱਲ੍ਹ ਲੋਕੀ ਸੱਚੀ ਮੁੱਚੀ ਬਾਹਲਾ ਫਾਇਦਾ ਚੱਕਦੇ ਨੇ,
ਉਹ ਜਿਹਦੀ ਔਰਤ ਸੋਹਣੀ ਹੋਵੇ ਯਾਰੀ ਉਹਦੇ ਨਾਲ ਰੱਖਦੇ ਨੇ।
ਹੋ ਨਾਲ ਯਾਰ ਦੇ ਪੱਗ ਵਟਾ ਕੇ ਓਏ ਅੱਖੀ ਘੱਟਾ ਪਾਇਆ ਏ।
ਨਹੀਂ ਕਿਸੇ ਦੇ ਵਸ ਦੋਸਤੋ ਸੱਚੀ ਕਲਯੁਗ।
ਬਸ ਦੋਸਤੋ ਸੱਚੀ ਕਲਯੁਗ ਆਇਆ ਏ, ਨਹੀਂ ਕਿਸੇ ਦੇ ਬਸ ਦੋਸਤੋ ਸੱਚੀ ਕਲਯੁਗ ਆਇਆ ਏ। ਅੱਜ ਕੱਲ ਤੁਸੀਂ ਵੇਖਿਆ ਹੋਣਾ ਇਹ ਸਭ ਦੌਲਤਾਂ ਸ਼ੋਹਰਤਾਂ ਦੇ ਗੇੜ ਨੇ। ਫੋਟੋਆਂ ਵੀ ਬੜੀਆਂ ਵਾਇਰਲ ਹੁੰਦੀਆਂ ਤੇ ਵੀਡੀਓ ਵੀ। ਪੰਜਾਹ ਸੱਠ ਸੱਤਰ ਸਾਲ ਦਾ ਬੁੱਢਾ ਹੁੰਦਾ ਹੈ ਤੇ ਤੇਈ ਚੌਵੀ ਸਾਲ ਦੀ ਕੁੜੀ ਜਿਨ੍ਹਾਂ ਦੇ ਫੇਰੇ ਹੋਣ ਡਏ ਹੁੰਦੇ ਨੇ, ਵਿਆਹ ਹੁੰਦਾ ਬਾਹਰ ਦੇ ਚੱਕਰਾਂ। ਤੇ ਅੱਜ ਕੱਲ੍ਹ ਉਂਝ ਵੀ ਇਸ਼ਕ ਜ਼ਿਆਦਾ ਸਿਰਾਂ ਨੂੰ ਚੜ੍ਹ ਚੁੱਕਿਆ। ਕਹਿੰਦਾ ਹੋ ਬੰਦਾ ਪੂਰੇ ਸੱਠ ਸਾਲ ਦਾ, ਉਮਰ ਕੁੜੀ ਦੀ ਪੱਚੀ ਐ।
ਉਹ ਇੱਕ ਦੂਜੇ ਦੇ ਆਸ਼ਿਕ ਦੋਵੇਂ ਵੇ ਗੱਲ ਜਮਾਂ ਹੀ ਸੱਚੀ ਐ।
ਓਏ ਅੱਜ ਕੱਲ੍ਹ ਉਹ ਬੰਦਾ ਪੂਰੇ ਸੱਠ ਸਾਲ ਦਾ, ਉਮਰ ਕੁੜੀ ਦੀ ਪੱਚੀ ਐ।
ਉਹ ਇੱਕ ਦੂਜੇ ਦੇ ਆਸ਼ਿਕ ਦੋਵੇਂ ਵੇ ਗੱਲ ਜਮਾਂ ਹੀ ਸੱਚੀ ਐ।
ਘਰ ਵਾਲੇ ਨੂੰ ਕਹਿੰਦੀ ਮੈਂ ਤਾਂ ਧਰਮ ਦਾ ਭਾਈ ਬਣਾਇਆ ਏ। ਓਏ ਓਏ
ਨਹੀਂ ਕਿਸੇ ਦੇ ਸੱਚੀ ਕਲਯੁਗ ਆਇਆ ਏ,
ਤੇ ਦੇ ਬਸ ਦੋਸਤੋ ਸੱਚੀ ਨਹੀਂ ਕਿਸੇ ਦੇ ਬਸ ਦੋਸਤੋ ਸੱਚੀ ਕਲਯੁਗ।
ਕਲਯੁਗ ਆਇਆ ਏ। ਸੋ ਬੜਾ ਚੰਗਾ ਲੱਗਦਾ ਹੈ ਜਦੋਂ ਇਦਾਂ ਪਿਆਰ ਵਾਲੇ ਮਾਹੌਲ ਨਾਲ ਸਾਰੇ ਜਣੇ ਸੱਚੀਆਂ ਗੱਲਾਂ ਸੁਣਦੇ ਨੇ ਤੇ ਬੜਾ ਦਿਲ ਨੂੰ ਸਕੂਨ ਮਿਲਦਾ ਕਿ ਵਾਕਈ ਯਾਰ ਸੱਚ ਵਿੱਚ ਦਮ ਹੈ। ਲੋਕੀ ਸੁਣਦੇ ਨੇ ਤੇ ਵਾਕਈ ਸੱਚ ਮਾਰ ਕਰਦਾ ਹੈ। ਹਾਂਜੀ,
ਅੱਗੇ ਲਾਸਟ ਵਿੱਚ ਕਹਿੰਦਾ ਹੈ, ਇਹ ਗੀਤ ਬੜੇ ਪਿਆਰੇ ਵੀਰ ਨੇ ਲਿਖਿਆ ਹੈ, ਟਿੱਪਾਂ ਵਾਲੀ ਪ੍ਰਤਾਪ।
ਬੜਾ ਵਧੀਆ, ਬੜੀ ਵਧੀਆ ਕਲਮ ਹੈ ਵੀਰ ਦੀ। ਸੋ ਅੱਗੇ ਕਹਿੰਦਾ ਹੈ, ਹੋ ਬੜੇ ਵਕਤ ਨਾਲ ਪੁੱਤ ਆਪਣਾ ਪਾਲਿਆ ਏ ਤੇ ਪੜਾਇਆ ਏ, ਪਾਲਿਆ ਏ ਤੇ ਪੜਾਇਆ ਏ।
ਉਸੇ ਪੁੱਤ ਨੇ ਮੰਜਾ ਪਿਓ ਦਾ ਬਾਹਰ ਹਵੇਲੀ ਡਾਹਿਆ ਏ, ਡਾਹਿਆ ਏ।
ਗੱਲ ਫੇਰ ਉਹ ਆ ਗਈ ਹੈ ਕਿ ਜੋ ਕਰਾਂਗੇ ਤੇ ਆਪਣੇ ਆਪ ਨਾਲ ਕਰਵਾਉਣਾ ਵੀ ਪੈਣਾ ਹੈ। ਜਿਹੜੇ ਮਾਪਿਆਂ ਦੀ ਕਦਰ ਨਹੀਂ ਕਰਦੇ, ਜਿੰਨੇ ਵੀ ਇੱਥੇ ਖੜੇ ਹੋਏ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਤੇ ਦੁਖੀ ਹੋਵੇਗਾ, ਕਿਤੇ ਨਾ ਕਿਤੇ ਨਹੀਂ ਕਿ ਤਕਰੀਬਨ ਜ਼ਿਆਦਾਤਰ ਸਾਰੇ। ਹੋ ਬੜੇ ਵਕਤ ਨਾਲ ਪੁੱਤ ਆਪਣਾ ਪਾਲਿਆ ਤੇ ਪੜਾਇਆ ਏ,
ਉਸੇ ਪੁੱਤ ਨੇ ਮੰਜਾ ਪਿਓ ਦਾ ਵੇ ਬਾਹਰ ਹਵੇਲੀ ਡਾਹਿਆ ਏ।
ਹੋ ਵੇਖ ਵੇਖ ਕੇ ਟਿੱਪਾਂ ਵਾਲੀ ਦਾ ਓਏ ਤਾਬਾ ਵੀ ਘਬਰਾਇਆ ਏ।
ਨਹੀਂ ਕਿਸੇ ਦੇ
ਸੇ ਦੇ ਬਸ ਦੋਸਤੋ ਸੱਚੀ ਕਲਯੁਗ ਆਇਆ ਏ, ਨਹੀਂ ਕਿਸੇ ਦੇ ਬਸ ਦੋਸਤੋ ਸੱਚੀ ਕਲਯੁਗ ਆਇਆ ਏ।
ਓਹੋ, ਮਤਲਬ ਇੰਨੀਆਂ ਮਜ਼ਾ ਆਉਂਦਾ ਨੇ ਇਹਦੀਆਂ ਗੱਲਾਂ ਸੁਣ ਕੇ ਨਾ, ਮਤਲਬ ਵਾਕਈ ਸੱਚੀਆਂ ਤੇ ਗੂੜ੍ਹੀਆਂ ਗੱਲਾਂ ਕਰਦੇ ਨੇ।
ਉਹਨਾਂ ਨੇ ਨਾ ਬੜੀ ਵੱਡੀ ਗੱਲ ਕਹੀ ਕਿ ਇਹ ਸਾਡੀ ਗੱਲਾਂ ਦੇ ਜਿਹੜੇ ਤੀਰ ਨੇ ਨਾ, ਉਹ ਜ਼ਹਿਰ ਚ ਭਿਓਏ ਹੁੰਦੇ ਨੇ, ਉਹ ਲੱਗਦੇ ਨੇ ਨਾ ਤਾਂ ਜ਼ਖਮ ਦਿੰਦੇ ਨੇ।
ਬਿਲਕੁਲ। ਹਾਂਜੀ।
ਉਹ ਗੱਲਾਂ ਨੇ ਜਿਹੜੀਆਂ ਮੁਆਸ਼ਰੇ 'ਚ ਚੱਲਦੀਆਂ ਪਈਆਂ ਨੇ, ਠੀਕ ਹੈ, ਤੇ
ਬਿਲਕੁਲ ਏਦਾਂ ਹੀ ਕਿ ਸੱਠ ਸਾਲ ਦਾ ਕਹਿੰਦਾ ਉਹ ਬਾਬਾ ਹੁੰਦਾ ਵਾ ਤੇ ਤੀਹ ਚੌਵੀ ਸਾਲ ਦੀ ਉਹ ਕੁੜੀ ਹੁੰਦੀ ਆ ਤੇ ਉਹ ਵਿਆਹ ਕਰਦੇ ਹੁੰਦੇ।
ਤੇ ਉਹ ਉਸੇ ਚੀਜ਼ ਨੂੰ ਜੇ ਤੁਸੀਂ ਵੇਖੋਗੇ, ਵਿਊ ਵੀ ਕਿੰਨੇ ਮਿਲਦੇ ਨੇ, ਵਾਇਰਲ ਵੀ ਕਿੰਨੇ ਹੁੰਦੇ ਨੇ, ਤੇ ਵਿਆਹ ਹੋ ਕਿੰਦੇ ਪਿੱਛੇ ਰਿਹਾ ਹੁੰਦਾ?
ਹਾਂਜੀ, ਬਿਲਕੁਲ।
ਜਾਂ ਪੈਸੇ ਪਿੱਛੇ ਤੇ
ਜ- ਦੌਲਤ ਪਿੱਛੇ।
ਜਾਂ ਬਾਹਰ ਜਾਣ।
ਜਾਂ ਪਾਸਪੋਰਟ ਪਿੱਛੇ, ਜਾਂ
ਜਾਂ ਬਾਹਰ ਜਾਣ ਜਾਂ ਬਾਹਰ ਜਾਣ।
ਹਾਂਜੀ, ਬਿਲਕੁਲ।
ਪਾਸਪੋਰਟ ਪਿੱਛੇ ਨਾ ਕਿ ਪਾਸਪੋਰਟ ਚੇਂਜ ਹੋ ਜਾਏਗਾ।
ਅੱਜ ਕੱਲ ਵੈਸੇ ਹੁੰਦਾ ਏਦਾਂ ਹੀ ਪਿਆ, ਵਾਕਈ ਏਦਾਂ ਹੁੰਦਾ ਪਿਆ ਬਸ ਲੋਕ ਜਾਇਦਾਦ ਵੇਖਦੇ, ਉਮਰਾਂ ਅੱਜ ਕੱਲ ਲੋਕ ਵੇਖਦੇ ਹੀ ਨਹੀਂ ਹੈਗੇ। ਤੇ ਉਹ ਦੇਖ ਨਾ, ਉਹ ਕਹਿੰਦੇ ਕਿ ਸਿਆਣਾ ਬਾਬਾ, ਇਹ ਨਹੀਂ ਕਿ ਉਹ ਚਿੱਟੀ ਦਾੜੀ ਆ ਗਈ, ਚਿੱਟੇ ਵਾਲ ਆ ਗਏ, ਉਹ ਸਿਆਣਾ ਵਾ- ਹੋ ਗਿਆ, ਇਹ ਨਹੀਂ ਹੁੰਦਾ।
ਇਸੇ ਤਰ੍ਹਾਂ ਹੀ
ਕਹਿੰਦੇ ਉਹਨਾਂ ਦੇ ਕੰਮ ਜਿਹੜੇ ਹੁੰਦੇ ਉਹ ਸਿਆਣਾ ਉਹਨਾਂ ਨੂੰ ਬਣਾਉਂਦੇ ਆ।
ਕਿ ਚਿੱਟੇ ਤੁਸੀਂ ਆਪਣਾ ਸੱਠਾਂ ਸਾਲਾਂ ਦੇ ਹੋ ਕੇ ਬਜ਼ੁਰਗੀ 'ਚ ਜਾ ਕੇ ਵੀ ਇਹ ਬੁੱਢੀ ਬੰਦੇ 'ਚ ਅਗਰ ਖੁੰਡੀਆਂ ਹੀ ਪਾਈ ਰਹੋਗੇ ਤੇ ਤੁਹਾਡਾ ਸਿਆਣਪੁਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ, ਇਹ ਨਹੀਂ ਕਿ ਤੁਸੀਂ ਸਿਆਣੇ ਬਣ ਗਏ ਆ। ਹਾਂਜੀ, ਬਿਲਕੁਲ। ਉਹਨਾਂ ਦੇ ਕਰਮ ਜਿਹੜੇ ਹੁੰਦੇ, ਕੰਮ ਹੁੰਦੇ।
ਤੇ ਇੱਕ ਹੋਰ ਗੱਲ ਕੀਤੀ ਉਹਨਾਂ ਨੇ, ਕਿਹਾ ਜਿਹੜੀ ਯਾਰੀ ਸੀ ਨਾ, ਅੱਜ ਤੋਂ ਮਤਲਬ ਕਿ ਦੋ ਚਾਰ ਸਦੀਆਂ ਪਹਿਲਾਂ ਹੀ ਮੁੱਕ ਗਈ ਸੀਗੀ, ਤੇ ਅੱਜ ਦੀ ਜਿਹੜੀ ਯਾਰੀ ਹੈ ਨਾ, ਉਹ ਸਿਰਫ ਮਤਲਬ ਤੱਕ ਆ।
ਸਦੀਆਂ ਪਹਿਲੇ ਉਹ ਖਤਮ ਹੋ ਗਈ ਆ।
ਨਹੀਂ,
ਹਾਂਜੀ।
ਵੇਖ ਲਓ।
ਆਪਣਾ ਅਰਫਾਨ ਭਾਈ, ਇਹਦੇ ਵਿੱਚ ਉਹ ਹਰ ਚੀਜ਼ ਨੂੰ ਮੈਂਸ਼ਨ ਨਹੀਂ ਕਰ ਸਕਦੇ।
ਨਹੀਂ ਨਹੀਂ, ਮਤਲਬ ਕਿ ਆਪਣੀ ਹੁੰਦੀ ਹੈ, ਲੇਕਿਨ
ਹਰ ਬੰਦੇ ਦੀ ਰਾਏ ਨਾ ਆਪਣੀ ਹੁੰਦੀ ਹੈ। ਇਹ ਕਿਸੇ ਚੀਜ਼ਾਂ ਤੋਂ ਇਤਫਾਕ ਕਰਦੇ ਨੇ, ਕਿਸੇ ਤੋਂ ਨਹੀਂ ਕਰਦੇ, ਠੀਕ ਹੈ। ਇਹ ਨੋ ਡਾਊਟ ਜ਼ਮਾਨਾ ਬਹੁਤ ਬੁਰਾ ਹੈ। ਜੇ ਜ਼ਮਾਨਾ ਬੁਰਾ ਹੈ ਨਾ ਤੇ ਚੰਗੇ ਲੋਕ ਵੀ ਹੈਗੇ ਨੇ।
ਹਾਂਜੀ। ਹੈਗੇ।
ਜ਼ਾਹਿਰੀ ਗੱਲ ਐ ਐਵੇਂ।
ਇਹ ਮੈਂ ਇਨਸਾਨ ਇਹ ਹਮੇਸ਼ਾ ਇੱਕ ਗੱਲ ਕਰਦਾ, ਇਨਸਾਨ ਖੁਦ ਚੰਗਾ ਹੋਵੇ, ਠੀਕ ਹੈ, ਇਹ ਜਦੋਂ ਉਹ ਖੁਦ ਚੰਗਾ ਹੋਏਗਾ ਨਾ ਤਾਂ ਉਹਨੂੰ ਆਟੋਮੈਟਿਕਲੀ ਲੋਕ ਵੀ ਚੰਗੇ ਮਿਲਣਗੇ।
ਬਿਲਕੁਲ। ਹਾਂਜੀ।
ਜਦੋਂ ਉਹ ਖੁਦ ਦਿਲ ਦਾ ਮਾੜਾ ਹੋਏਗਾ ਨਾ ਤੇ ਉਹਨੂੰ ਲੋਕ ਵੀ ਆਟੋਮੈਟਿਕਲੀ ਮਾੜੇ ਹੀ ਮਿਲਣਗੇ, ਜੋ ਕੁਛ ਮਰਜ਼ੀ ਕਰ ਲਓ।
ਨਹੀਂ ਨਿਕਾਸ਼ ਭਾਈ, ਉਹ ਇਹ ਗੱਲ ਕਰ ਰਹੇ ਨੇ, ਉਹ ਐਵੇਂ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਉਹਨਾਂ ਦਾ ਗੱਲ ਕਰਨ ਦਾ ਮਕਸਦ ਇਹ ਹੈ ਕਿ ਅਕਸਰ ਵੇਖਿਆ ਜਾਵੇ ਨਾ ਤੇ ਜਿਹੜੀ ਹੈ ਨਾ ਐਵੇਂ ਹੁੰਦਾ ਵੈ, ਮਤਲਬ ਕਿ ਮੋਸਟਲੀ ਤੁਸੀਂ
ਓਹੋ ਅਰਫਾਨ ਭਾਈ, ਮੈਂ ਉਹਨਾਂ ਦੀ ਗੱਲ ਨੂੰ ਸੁਣਿਆ, ਉਹਨਾਂ ਕਿਹਾ ਅੱਜ ਕੱਲ੍ਹ ਦੀ ਯਾਰੀ। ਮੈਂ ਸਿਰਫ ਇਸ ਗੱਲ 'ਚ ਫਰਕ ਹੈ ਪਾਣਾ ਪਿਆ, ਅੱਜ ਕੱਲ੍ਹ ਦੀ ਯਾਰੀ ਚੰਗੀ ਵੀ ਹੈਗੀ, ਦੇਖੋ ਜੀ, ਹਜ਼ਰਤ ਮੈਂ ਹਜ਼ਰਤ ਅਲੀ ਦਾ ਕੌਲ ਹੈ ਕਿ ਜਿਸ ਬੰਦੇ ਨੂੰ ਦੁਨੀਆ ਦੇ ਵਿੱਚ ਤਿੰਨ ਦੋਸਤ ਮੁਖਲਸ ਮਿਲ ਗਏ ਨਾ, ਉਹਦੀ ਦੁਨੀਆ ਇਸ ਤੋਂ ਇਸ ਤੋਂ ਅੱਛੀ ਹੋ ਹੀ ਨਹੀਂ ਸਕਦੀ।
ਜ਼ਾਹਿਰੀ ਗੱਲ ਹੈ, ਜਿੱਥੇ ਚੰਗੇ ਬੰਦੇ ਨੇ।
ਤੇ ਅੱਛੇ ਲੋਕ ਦੁਨੀਆ 'ਚ ਹੈਗੇ ਨੇ, ਲੇਕਿਨ ਇਹ ਕਿ ਤੁਹਾਨੂੰ ਉਹਨਾਂ ਦੀ ਜਾਂਚ ਕਰਨੀ ਪੈਂਦੀ ਹੈ, ਠੀਕ ਹੈ, ਕਿ ਕਿਹੜਾ ਚੰਗਾ ਹੈ ਤੇ ਕਿਹੜਾ ਮਾੜਾ ਹੈ।
ਹੂੰ। ਬਿਲਕੁਲ। ਉਹ ਜਿੱਦਾਂ ਇੱਕ ਤ- ਤੁਸੀਂ ਬਾਜ਼ਾਰ ਜਾਓਗੇ, ਇੱਕ ਪਾਸੇ ਸ਼ਹਿਦ ਪਿਆ ਹੋਊਗਾ, ਇੱਕ ਪਾਸੇ ਜ਼ਹਿਰ ਪਿਆ ਹੋਊਗਾ, ਉਹ ਤੁਹਾਡੇ ਤੇ ਡਿਪੈਂਡ ਕਰਦਾ ਨਾ ਕਿ ਤੁਸੀਂ ਸ਼ਹਿਦ ਲੈਣਾ ਕਿ।
ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਸ਼ਹਿਰ ਸ਼ਹਿਰ ਚੂਜ਼ ਕਰਨਾ ਜਾਂ ਦੇਖੋ ਨਾ, ਆਪਣੇ ਕੋਲ ਮੀਡੀਆ ਹੈ, ਮੋਬਾਈਲ ਹੈ, ਇਹ ਮੇਰਾ ਮੋਬਾਈਲ ਹੈ ਮੇਰੇ ਹੱਥ ਦੇ ਵਿੱਚ, ਇਹ ਮੇਰੇ ਤੇ ਡਿਪੈਂਡ ਕਰਦਾ ਮੈਂ ਇਹਦੇ ਤੇ ਕੀ ਵੇਖਣਾ, ਮੈਂ ਇਹਦੇ ਤੇ ਮਾੜਾ ਵੇਖਣਾ ਕਿ ਮੈਂ ਚੰਗਾ ਵੇਖਣਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਰਾਹ ਮੇਰੇ ਕੋਲ ਦੋ ਹੈਗੇ ਨੇ।
ਬਿਲਕੁਲ।
ਇਹ ਹੁਣ ਮਰਜ਼ੀ ਹੈ ਇਨਸਾਨ ਦੀ ਆਪਣੇ ਆਪ ਤੇ ਕਿ ਉਹਨੇ ਕੀ ਚੂਜ਼ ਕਰਨਾ ਤੇ ਕੀ ਨਹੀਂ ਕਰਨਾ।
ਲੇਕਿਨ ਅੱਜ ਕੱਲ੍ਹ ਜ਼ਿਆਦਾ ਲੋਕ ਜਿਹੜੇ ਆ ਨਾ, ਉਹ ਪੁੱਠੇ ਸਾਈਡ ਤੇ ਬਹੁਤਾ ਜਾਂਦੇ ਆ।
ਇਹ ਦੇਖੋ, ਕਮਿਊਨਿਟੀ ਇਸ ਤਰ੍ਹਾਂ ਦੀ ਹੋ ਗਈ ਨਾ, ਇਹ ਮੁਆਸ਼ਰਾ ਬਦਲ ਗਿਆ।
ਬਦਲ ਗਿਆ।
ਪਹਿਲੇ ਇੰਨਾ ਕੁਛ ਇਹ ਅਵੇਲ ਨਹੀਂ ਸੀ ਹੁੰਦਾ, ਇੰਨੀਆਂ ਫੈਸਿਲਿਟੀਆਂ ਨਹੀਂ ਸੀ ਹੁੰਦੀਆਂ।
ਬਿਲਕੁਲ। ਅੱਗੇ ਨਾ ਕੇਬਲ ਵਗੈਰਾ ਚੀਜ਼ਾਂ ਕੁਛ ਵੀ ਨਹੀਂ ਹੁੰਦਾ ਸੀ, ਹਾਂਜੀ।
ਅੱਜ ਦੇ ਦੌਰ 'ਚ ਫੈਸਿਲਿਟੀਆਂ ਹੋ ਗਈਆਂ ਜ਼ਿਆਦਾ। ਤੁਸੀਂ ਦੇਖੋ ਕਿ ਪਹਿਲੇ ਔਲਾਦ ਕੰਟਰੋਲ 'ਚ ਹੁੰਦੀ ਸੀ, ਅੱਜ ਜੰਮਦਾ ਬੱਚਾ ਵੀ ਤੁਹਾਡੇ ਕੰਟਰੋਲ 'ਚ ਨਹੀਂ ਹੈਗਾ।
ਬਿਲਕੁਲ। ਨਹੀਂ ਹੈਗਾ।
ਤੇ ਪਹਿਲੇ ਜੰਮਦੇ ਬੱਚੇ ਨੂੰ ਤੁਸੀਂ ਦਬਕਾ ਮਾਰਦੇ ਸੀ ਨਾ, ਉਹ ਆਪਣੀ ਜਗ੍ਹਾ ਤੇ ਖਲੋ ਜਾਂਦਾ ਸੀ, ਠੀਕ ਹੈ, ਜਾਂ ਉਹ ਡਰ ਦੇ ਮਾਰੇ ਕੰਬਣ ਲੱਗ ਜਾਂਦਾ ਸੀ।
ਏਦਾਂ ਹੀ।
ਅੱਜ ਉਹਨੂੰ ਦਬਕਾ ਮਾਰੋ ਨਾ, ਅੱਗੋਂ ਅੱਖਾਂ ਕੱਢਦਾ।
ਬਿਲਕੁਲ।
ਫਰਕ ਆਪਾਂ ਖੁਦ ਲੈ ਕੇ ਆਏ ਹੋਏ ਹਾਂ, ਠੀਕ ਹੈ, ਤੇ ਠੀਕ ਵੀ ਆਪਾਂ ਲੋਕਾਂ ਨੇ ਕਰਨਾ।
ਹੂੰ। ਕੁਛ ਬਿਲਕੁਲ।
ਤੇ ਜਿਹੜੇ ਠੀਕ ਕਰ ਲੈਣਗੇ ਉਹ ਅਗਲੀ ਜ਼ਿੰਦਗੀ 'ਚ ਵੀ ਠੀਕ ਰਹਿ ਜਾਣਗੇ, ਜਿਹੜੇ ਨਹੀਂ ਕਰਨਗੇ ਤੇ ਮੰਜਾ ਤੇ ਨਹੀਂ ਤੇ ਫਿਰ ਹਵੇਲੀ 'ਚ ਹੈਗਾ ਹੀ ਹੈਗਾ। ਉਹੀ ਗੱਲ ਆ ਜਾਣੀ ਹੈ ਨਾ ਕਿ ਕਿੱਡੀਆਂ ਲਾਡਾਂ ਨਾਲ ਪਾਲਿਆ ਹੁੰਦਾ, ਕਿੱਡਿਆਂ ਲਾਡਾਂ ਨਾਲ ਪਾਲਿਆ ਹੁੰਦਾ, ਐਂਡ ਜਿਹੜਾ ਉਹਦਾ ਹੀ ਮੰਜਾ ਜਿਹੜਾ ਨਾ ਉਹ ਹਵੇਲੀ 'ਚ ਪਿਆ ਹੁੰਦਾ, ਆਪ ਘਰ 'ਚ ਪਏ ਹੁੰਦੇ।
ਬਿਲਕੁਲ, ਹਾਂਜੀ, ਐਂਡ ਵਿੱਚ ਉਹ ਫਿਰ ਮਾਂ ਪਿਓ ਦੀ ਲਾਜ਼ਮੀ ਕੀਤੀ ਗੱਲ। ਬਿਲਕੁਲ। ਹਾਂਜੀ, ਬਿਲਕੁਲ।
ਇਹ ਬੜੀਆਂ ਮਜ਼ੇ ਦੀਆਂ ਤੇ ਬੜੀਆਂ ਗੂੜ੍ਹੀਆਂ ਗੱਲਾਂ ਸੀ। ਸਾਨੂੰ ਤੇ ਸੁਣ ਕੇ ਅਸੀਂ ਫੀਲ ਕਰੀਦਾ ਗੱਲਾਂ ਨੂੰ ਜਿੱਥੇ ਤੱਕ ਸਾਨੂੰ ਹੋ ਸਕੇ।
ਹਾਂਜੀ।
ਤੇ ਕੋਸ਼ਿਸ਼ ਕਰਿਆ ਕਰੋ ਆਪਣਾ ਆਪ ਵੀ ਠੀਕ ਰੱਖੋ, ਜਿਹੜਾ ਤੁਹਾਡੇ ਜਾਣ ਪਹਿਚਾਣ 'ਚ ਤੁਹਾਡਾ ਹੈਗਾ ਉਹਨੂੰ ਵੀ ਇਹਨਾਂ ਗੱਲਾਂ ਦੀ ਅਗਾਹੀ ਦਿਆ ਕਰੋ ਤਾਂ ਕਿ ਇਹ ਮੁਆਸ਼ਰਾ ਥੋੜ੍ਹਾ ਜਿਹਾ ਬਦਲੇ।
ਬਿਲਕੁਲ।
ਲੋ ਜੀ, ਐਸੀ ਵੀਡੀਓ ਅਸੀਂ ਤੁਹਾਨੂੰ ਤੇ ਬਹੁਤ ਸੋ ਸਾਡਾ ਵਿਊ ਹੈਗੇ ਸੀ ਇਸ ਵੀਡੀਓ ਦੇ ਬਾਰੇ 'ਚ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ।
ਬਿਲਕੁਲ।
ਤੁਹਾਡੇ ਕੀ ਵਿਊ ਨੇ ਕਮੈਂਟਸ ਦੇ ਜ਼ਰੀਏ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਖੋ ਆਪਣਾ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।
ਰੱਬ ਰਾਖਾ।